ਕਿਸਾਨ ਕਹਿੰਦੇ ਆ ਕਿ ਮੁੱਖ ਮੰਤਰੀ ਇਸ ਕਦਰ ਉੱਠ ਕੇ ਚਲਾ ਗਿਆ, ਸਾਡੀ ਬੇਇੱਜ਼ਤੀ ਕੀਤੀ ਹੈ। ਉਧਰੋਂ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਆ ਕਿ ਮੈਂ ਮੀਟਿੰਗ ਗੱਲ ਸੁਣਨ ਲਈ ਆਇਆ ਸੀ, ਦਬਕੇ ਸੁਣਨ ਲਈ ਥੋੜੀ ਆਇਆ ਸੀ। ਬੜੀ ਤਲਾਸ਼ੀ ਹੈ, ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਜਿਹਨੇ ਦਫ਼ਤਰਾਂ ਜਾਣਾ, ਦਫ਼ਤਰਾਂ ਜਾਣ ਦੀ ਪਰੇਸ਼ਾਨੀ। ਪਰੇਸ਼ਾਨੀ ਕਿਹਨੇ ਪੈਦਾ ਕੀਤੀ? ਕਿਸਾਨਾਂ ਨੇ ਪੈਦਾ ਕੀਤੀ, ਸਰਕਾਰ ਨੇ ਪੈਦਾ ਕੀਤੀ? ਕਿਸਾਨ ਤਾਂ ਕਿਧਰੇ ਸੜਕਾਂ ਤੇ ਰੋਕਦੇ ਨਜ਼ਰ ਹੀ ਨਹੀਂ ਆ ਰਹੇ। ਸਾਰੇ ਪੰਜਾਬ 'ਚ ਲਾਲਾ ਲਾਲਾ ਹੋ ਗਈ ਹੈ। ਵੱਡੇ ਜਿਹੜੇ ਕੱਦਾਵਰ ਆਗੂ ਹੈ, ਜੋਗਿੰਦਰ ਸਿੰਘ ਉਗਰਾਹਾਂ, ਰਾਜੇਵਾਲ, ਦੂਜੇ ਆਗੂ, ਕਈ ਆਗੂ ਨੂੰ ਫੜ ਕੇ ਨਜ਼ਰਬੰਦ ਕਰ ਦਿੱਤਾ, ਕਿਸੇ ਨੂੰ ਜੇਲ੍ਹ ਸੁੱਟ ਦਿੱਤਾ ਗਿਆ। ਜਿਹੜੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਕਿਸਾਨਾਂ ਨੇ ਤਾਂ ਜੀ ਸਾਰਾ ਪੰਜਾਬ ਮੁਜ਼ਾਹਰਿਆਂ ਦਾ ਬਣਾਤਾ, ਕਿਸਾਨਾਂ ਨੇ ਬਣਾਇਆ ਨਹੀਂ ਬਣਾਇਆ, ਪਰ ਸਰਕਾਰ ਦੇ ਫੈਸਲੇ ਨੇ ਜ਼ਰੂਰ ਬਣਾਤਾ। 100 ਦਿਨ ਲੰਘ ਗਿਆ ਮਰਨ ਵਰਤ ਤੇ ਬੈਠਿਆਂ ਕਿਸਾਨ ਆਗੂ ਡੱਲੇਵਾਲ ਨੂੰ, ਔਰ ਕੇਂਦਰ ਨੇ ਬੜੀ ਮੁਸ਼ਕਿਲ ਨਾਲ ਦੋ ਤਿੰਨ ਮੀਟਿੰਗਾਂ ਤੇ ਗੱਲਬਾਤ ਕੀਤੀ ਔਰ ਗੱਲਬਾਤ ਤੇ ਸੁਣਵਾਈ ਕੋਈ ਨਹੀਂ। ਕਹਿੰਦੇ ਫੇਰ ਅਗਲੀ ਤਰੀਕ ਤੇ ਗੱਲ ਕਰਾਂਗੇ। ਦੂਜੇ ਪਾਸੇ ਨਾਲ ਹੀ ਅੱਜ ਸ਼੍ਰੋਮਣੀ akalidal ਨੇ ਵੀ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਕਹਿਤਾ ਕਿ ਭਾਈ ਸਾਹਿਬ, ਕਿਹੜੀ ਭਰਤੀ ਦੀ ਗੱਲ ਕਰਦੇ ਆ? ਭਰਤੀ ਤਾਂ ਕਹਿੰਦੇ ਹੋ ਗਈ, 30-35 ਲੱਖ ਦੀਆਂ ਪਰਚੀਆਂ ਵੰਡੀਆਂ ਗਈਆਂ, 20-22 ਲੱਖ ਭਰਤੀ ਆ ਵੀ ਚੁੱਕੀ ਆ, ਅਗਲੇ ਦਿਨਾਂ ਚ ਆ ਜੂਗੀ।
200 ਤੋਂ ਉੱਪਰ ਤਬਾਦਲੇ ਹੋਏ ਨੇ, 58 ਤਹਿਸੀਲਦਾਰ ਤੇ 177 ਨਾਇਬ ਤਹਿਸੀਲਦਾਰ ਨੇ ਜਿਹੜੇ ਉਹ ਬਦਲੇ ਗਏ ਨੇ ਤੇ ਬਦਲਵੀਆਂ ਵੀ ਕਿਸੇ ਨਾਲ ਦੇ ਸ਼ਹਿਰ 'ਚ ਨਹੀਂ ਹੋਈਆਂ, ਬਲਕਿ ਇੱਕ ਦੂਜੇ ਤੋਂ, ਇੱਕ ਕੋਨੇ ਤੋਂ ਦੂਜੇ ਕੋਨੇ ਦੇ ਉੱਪਰ ਚੱਕ ਕੇ ਨੇ ਜਿਹੜੇ ਉਹ ਬਦਲੇ ਗਏ ਨੇ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਜੀ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਕਿਸਾਨਾਂ ਨੇ ਚੰਡੀਗੜ੍ਹ ਵੱਲ ਕੂਚ ਕੀਤਾ ਤਾਂ ਪੂਰੇ ਦਾ ਪੂਰਾ ਪੰਜਾਬ ਭਖ ਉੱਠਿਆ, ਕਿਉਂਕਿ ਕਿਸਾਨਾਂ ਦੇ ਨਾਲ ਪੰਜਾਬ ਜੁੜਿਆ ਤੇ ਪੰਜਾਬ ਦੇ ਨਾਲ ਜੁੜਿਆ ਚੰਡੀਗੜ੍ਹ। ਪਰ ਇਸ ਨੂੰ ਲੈ ਕੇ ਸਥਿਤੀ ਹੈ ਜਿਹੜੀ ਕੋਈ ਬਹੁਤੀ ਵਧੀਆ ਨਹੀਂ ਬਣੀ, ਜਿਸ ਕਰਕੇ ਅੱਜ ਆਹਮੋ ਸਾਹਮਣੇ ਹੋਈ ਹੈ ਚੰਡੀਗੜ੍ਹ ਤੇ ਪੰਜਾਬ ਦੀ ਪੁਲਿਸ ਤੇ ਨਾਲ ਨਾਲ ਕਿਸਾਨ ਉਹਨਾਂ ਦੇ ਆਹਮੋ ਸਾਹਮਣੇ ਨੇ। ਸੋ ਇਸ ਸੰਬੰਧਿਤ ਗੱਲਬਾਤ ਕਰਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬੜਾ ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦੇ ਹੈ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ, ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਕਿ ਇੱਕ ਪਾਸੇ ਚੰਡੀਗੜ੍ਹ ਤੇ ਪੰਜਾਬ ਪੁਲਿਸ ਤੇ ਸਾਹਮਣੇ ਕਿਸਾਨ, ਇੱਕ ਮੁੱਖ ਮੰਤਰੀ ਹੁਣਾਂ ਦੇ ਨਾਲ ਹੋਈ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਦੀ ਤਲਖਬਾਜ਼ੀ ਹੋਈ, ਉਸ ਤੋਂ ਬਾਅਦ ਮਾਹੌਲ ਹੋਰ ਜ਼ਿਆਦਾ ਭਖ ਗਿਆ। ਪ੍ਰਸ਼ਾਸਨ ਕਹਿ ਰਿਹਾ ਵੜਨ ਨਹੀਂ ਦੇਣਾ ਤੇ ਕਿਸਾਨ ਕਹਿੰਦੇ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਵੜਨਾ ਹੀ ਵੜਨਾ ਹੈ। ਕਿਵੇਂ ਦਾ ਮਾਹੌਲ ਰਿਹਾ ਅੱਜ ਪੂਰਾ ਦਿਨ ਚੰਡੀਗੜ੍ਹ ਦੇ ਵਿੱਚ?
ਦੇਖੋ, ਜੇ ਜਰਨਲਿਸਟ ਦੇ ਤੌਰ ਤੇ ਮੈਂ ਗੱਲ ਕਰਾਂ, ਮੈਨੂੰ ਇਹ ਮਾਹੌਲ ਚੰਗਾ ਨਹੀਂ ਲੱਗਿਆ। ਆਪਾਂ ਸਾਰੇ ਪੰਜਾਬੀ ਹਾਂ।
ਕਿਸੇ ਦੇ ਘਰ 'ਚ ਕਲੇਸ਼ ਪਿਆ ਹੋਵੇ, ਮੈਂ ਕਹਾਂਗਾ ਪੰਜਾਬ ਸਾਡਾ ਵੱਡਾ ਘਰ ਹੈ। ਹੋਰ ਦੂਜੇ ਸੂਬਿਆਂ ਵਾਲੇ, ਕੇਂਦਰ ਸਰਕਾਰ, ਕਈ ਤਰ੍ਹਾਂ ਦੀਆਂ ਗੱਲਾਂ, ਕਈ ਤਰ੍ਹਾਂ ਦੇ ਮੁੱਦੇ, ਪਰ ਜਦੋਂ ਆਪਣੇ ਘਰ 'ਚ ਕਲੇਸ਼ ਪੈਂਦਾ ਤਾਂ ਲੱਗਦਾ ਹੈ ਕਿ ਵੀ ਬਹੁਤ ਵੱਡਾ ਕਿਧਰੇ ਖਰਾਬਾ ਹੋ ਗਿਆ, ਬੇਚੈਨੀ ਦੀ ਵਜ੍ਹਾ ਹੈ। ਛੋਟਾ ਜਿਹਾ ਪੰਜਾਬ ਹੈ, ਮਾਮਲਾ ਤਾਂ ਗੱਲਬਾਤ ਨਾਲ ਨਿਬੜ ਸਕਦਾ ਸੀ। ਸੰਯੁਕਤ ਕਿਸਾਨ ਮੋਰਚੇ ਦੇ ਆਗੂ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਲੈਣ ਲਈ ਗਏ ਵੀ, 2-2.5 ਘੰਟੇ ਮੀਟਿੰਗ ਵੀ ਹੋਈ। ਉਸ ਤੋਂ ਬਾਅਦ ਅਚਾਨਕ ਜਿਹੜੀ ਤਲਖੀ ਹੋਈ, ਕਿਸਾਨ ਕਹਿੰਦੇ ਆ ਕਿ ਮੁੱਖ ਮੰਤਰੀ ਇਸ ਕਦਰ ਉੱਠ ਕੇ ਚਲਾ ਗਿਆ, ਸਾਡੀ ਬੇਇੱਜ਼ਤੀ ਕੀਤੀ ਹੈ। ਉਧਰੋਂ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਆ ਕਿ ਮੈਂ ਮੀਟਿੰਗ ਗੱਲ ਸੁਣਨ ਲਈ ਆਇਆ ਸੀ, ਦਬਕੇ ਸੁਣਨ ਲਈ ਥੋੜੀ ਆਇਆ ਸੀ। ਸਵਾਲ ਨਾ ਤਾਂ ਦਬਕਿਆਂ ਦਾ ਤੇ ਨਾ ਤਲਖੀ ਦਾ, ਜਿਹੜਾ ਬੇਚੈਨੀ ਹੈ, ਜਿੱਦਾਂ ਤੁਸੀਂ ਜ਼ਿਕਰ ਕੀਤਾ ਸਮੁੱਚੇ ਪੰਜਾਬ ਦੀ, ਨੁਕਸਾਨ ਪੂਰੇ ਪੰਜਾਬ ਦਾ, ਪਰੇਸ਼ਾਨੀ। ਔਰ ਵੱਡੀ ਗੱਲ ਇਹ ਹੈ ਕਿ ਦੇਖੋ ਕਿਸ ਕਦਰ ਅਲਾਮਤਾਂ ਲਾਈਆਂ ਜਾਂਦੀਆਂ। ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਇਹ ਗੱਲ ਕਹਿ ਰਹੇ ਸੀ ਕਿ ਜੀ ਮੈਂ ਕਹਿੰਦਾ ਕਿਸਾਨਾਂ ਨੂੰ ਰੇਲਾਂ ਨਾ ਰੋਕੋ, ਸੜਕਾਂ ਨਾ ਰੋਕੋ, ਧਰਨੇ ਨਾ ਦਿਓ। ਅੱਜ ਹੁਣ ਮੈਂ ਬੀਇੰਗ ਜਰਨਲਿਸਟ ਸਾਰੇ ਪੰਜਾਬ ਦੇ ਜਿੰਨੀ ਕੁ ਨਜ਼ਰ ਮਾਰ ਸਕਦਾ ਦੇਖ ਰਿਹਾ ਕਿ ਕਿਸਾਨ ਤਾਂ ਸ਼ਾਇਦ ਕਿਤੇ ਇੱਕ ਅੱਧੀ ਜਗ੍ਹਾ ਤੇ ਨਜ਼ਰ ਆਏ ਹੋਣਗੇ, ਸੜਕਾਂ ਦੇ ਪਾਸਿਆਂ ਬੈਠੇ ਆ, ਸੜਕਾਂ ਤੋਂ ਪਾਸੇ ਬੈਠੇ ਔਰ ਕਹਿ ਰਹੇ ਆ। ਕਿਸਾਨ ਲਹਿਰ ਦੀ ਆਪਾਂ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਵੱਡੇ ਆਗੂਆਂ ਦੀ ਗੱਲ ਕਰਦੇ ਹਾਂ, ਜੋਗਿੰਦਰ ਸਿੰਘ ਉਗਰਾਹਾਂ ਦੀ ਗੱਲ ਕਰ ਲਈਏ, ਵੀਰ ਸਿੰਘ ਰਾਜੇਵਾਲ ਦੀ ਗੱਲ ਕਰ ਲਈਏ, ਉਹਨਾਂ ਨੇ ਸ਼ਾਇਦ ਪਿਛਲੇ ਅੰਦੋਲਨ ਤੋਂ ਸਬਕ ਵੀ ਲਿਆ ਹੋਵੇਗਾ। ਉਹਨਾਂ ਨੇ ਕਿਹਾ ਕਿ ਅਸੀਂ ਸੜਕਾਂ ਨਹੀਂ ਰੋਕਾਂਗੇ, ਨਾ ਹੀ ਕੋਈ ਪਰੇਸ਼ਾਨੀ ਖੜੀ ਕਰਾਂਗੇ। ਉਹ ਕੀ ਕਹਿੰਦੇ ਸੀ, ਸਾਨੂੰ ਚੰਡੀਗੜ੍ਹ 'ਚ ਬੈਠਣ ਲਈ ਜਗ੍ਹਾ ਦੇ ਦਿਓ ਤੇ ਅਸੀਂ ਆਪਣੀ ਮੰਗਾਂ ਦੇ ਉੱਤੇ ਪ੍ਰੋਟੈਸਟ ਕਰਾਂਗੇ। ਕੋਈ ਗੱਲਬਾਤ ਲਈ ਮੁੱਖ ਮੰਤਰੀ ਬੁਲਾਉਣਗੇ ਜਾਂ ਕੋਈ ਆਗੂ ਬੁਲਾਏਗਾ, ਹੋਰ ਕੋਈ ਸਰਕਾਰ ਬੁਲਾਏਗੀ ਤੇ ਅਸੀਂ ਗੱਲਬਾਤ ਲਈ ਚਲੇ ਜਾਵਾਂਗੇ, ਗੱਲਬਾਤ ਕਰਨ ਲਈ ਤਿਆਰ ਹਾਂ। ਗੱਲ ਤਾਂ ਇੰਨੀ ਸੀ। ਤੇ ਮੈਂ ਸਮਝਦਾ ਕਿ ਉਨੀ ਜਗ੍ਹਾ ਦੇਣ ਦੀ ਬਜਾਏ ਪੰਜਾਬੀ ਜਿਹਨੂੰ ਕਹਿੰਦੇ ਪੂਰੇ ਸਾਰੇ ਪੰਜਾਬ ਨੂੰ ਵੰਝ ਤੇ ਟੰਗ ਛੱਡਿਆ। ਹਰ ਪਿੰਡ ਦੇ ਵਿੱਚ ਪੁਲਿਸ, ਹਰ ਸ਼ਹਿਰ ਦੇ ਵਿੱਚ ਪੁਲਿਸ, ਹਰ ਕਸਬੇ ਦੇ ਪੁਲਿਸ। ਫਿਰ ਮੈਂ ਦੇਖ ਰਿਹਾ ਸੀ ਕਿ ਕਿੰਨੇ ਜਿਹੜੀਆਂ ਵੱਡੀਆਂ ਸੜਕਾਂ ਹੈਗੀਆਂ, ਕਿਸ ਤਰ੍ਹਾਂ ਲੰਬੀਆਂ ਮੀਲਾਂ ਲੰਬੀਆਂ ਕਤਾਰਾਂ ਲੱਗੀਆਂ
ਜੀ।
ਅਸੀਂ ਜਿਹੜੇ ਮੀਡੀਆ ਵਾਲੇ ਮਿੱਤਰ ਹਾਂ, ਅਸੀਂ ਵੀ ਇਹੀ ਗੱਲ ਬੋਲਦੇ ਹਾਂ ਕਿ ਦੇਖੋ ਜੀ, ਕਿਸਾਨਾਂ ਨੇ ਮੋਰਚਾ ਲਾਉਣਾ ਸੀ, ਹੁਣ ਦੇਖੋ ਮੀਲਾਂ ਲੰਬੀਆਂ ਕਤਾਰਾਂ ਲੱਗੀਆਂ, ਵੱਡੀ ਪਰੇਸ਼ਾਨੀ ਹੋ ਰਹੀ ਹੈ, ਗੱਡੀਆਂ ਦੀ ਤਲਾਸ਼ੀ ਲਈ ਜਾ ਰਹੀ ਹੈ, ਸਕੂਟਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ, ਵੱਡੀ ਪਰੇਸ਼ਾਨੀ। ਹੁਣ ਇਹ ਪਰੇਸ਼ਾਨੀ ਜਿਹੜੀ ਸਰਕਾਰ ਨੇ ਜਿਹੜੀਆਂ ਤਲਾਸ਼ੀਆਂ ਲੈਣੀਆਂ ਸ਼ੁਰੂ ਕੀਤੀਆਂ, ਰੋਕਾਂ ਲਾਉਣੀਆਂ ਸ਼ੁਰੂ ਕੀਤੀਆਂ, ਉਹਦੇ ਕਰਕੇ ਹੋਈ ਹੈ ਜਾਂ ਕਿਸਾਨਾਂ ਕਰਕੇ ਹੋਈ ਹੈ?
ਜੀ।
ਆਖਿਰ ਕਿਉਂ ਇਸ ਭਾਈਚਾਰੇ ਨੂੰ ਬੇਕਦਰ ਇਦਾਂ ਇਸ ਤਰੀਕੇ ਨਾਲ ਬਦਨਾਮ ਕੀਤਾ ਜਾਂਦਾ ਹੈ?
ਮੈਂ ਚੰਡੀਗੜ੍ਹ 'ਚੋਂ ਬੈਠ ਕੇ ਗੱਲ ਕਰ ਰਿਹਾ। ਮੈਂ ਤਾਂ ਚੰਡੀਗੜ੍ਹ ਜਾਂ ਦਿੱਲੀ ਦੇ, ਜਿੱਦਾਂ ਦਿੱਲੀ ਦੇ ਬਾਰਡਰ ਦੀ ਗੱਲ ਕਰਦੇ ਤਾਂ ਚੰਡੀਗੜ੍ਹ ਦੇ ਬਾਰਡਰ ਦੀ ਗੱਲ ਕਰੀਏ ਆਪਾਂ, ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਤੇ ਮੈਂ ਤਾਂ ਕਿਸਾਨਾਂ ਦੀਆਂ ਟਰਾਲੀਆਂ ਨਹੀਂ ਦੇਖੀਆਂ, ਨਾ ਕੋਈ ਕਿਸਾਨ ਆਉਂਦੇ ਦੇਖੇ। ਹਰ ਸਕੂਟਰ ਵਾਲੇ ਦੀ ਤਲਾਸ਼ੀ, ਹਰ ਕਾਰ ਵਾਲੇ ਦੀ ਤਲਾਸ਼ੀ। ਫਿਰ ਅਸੀਂ ਮੀਡੀਆ ਵਾਲੇ ਵੀ ਬੜਾ ਹੁੱਬ ਹੁੱਬ ਕੇ ਦੱਸਦੇ ਆ ਕਿ ਜੀ ਕਾਰਡ ਤੱਕ ਚੈੱਕ ਕੀਤੇ ਜਾਂਦੇ ਆ, ਬੜੀ ਸਖਤੀ ਹੈ, ਬੜੀ ਤਲਾਸ਼ੀ ਹੈ, ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਜਿਹਨੇ ਦਫ਼ਤਰਾਂ ਜਾਣਾ, ਦਫ਼ਤਰਾਂ ਜਾਣ ਦੀ ਪਰੇਸ਼ਾਨੀ। ਪਰੇਸ਼ਾਨੀ ਕਿਹਨੇ ਪੈਦਾ ਕੀਤੀ? ਕਿਸਾਨਾਂ ਨੇ ਪੈਦਾ ਕੀਤੀ, ਸਰਕਾਰ ਨੇ ਪੈਦਾ ਕੀਤੀ? ਕਿਸਾਨ ਤਾਂ ਕਿਧਰੇ ਸੜਕਾਂ ਤੇ ਰੋਕਦੇ ਨਜ਼ਰ ਹੀ ਨਹੀਂ ਆ ਰਹੇ। ਸਾਰੇ ਪੰਜਾਬ 'ਚ ਲਾਲਾ ਲਾਲਾ ਹੋ ਗਈ ਹੈ। ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਤੇ ਕਈ ਰੂਟ ਬਦਲ ਦਿੱਤੇ ਗਏ ਹੈ। ਉਧਰ ਜਿਹੜੀ ਚੰਡੀਗੜ੍ਹ ਦੀ ਪੁਲਿਸ ਆ, ਉਹ ਪੂਰਾ ਏਦਾਂ ਜਿੱਦਾਂ ਉਹਨਾਂ ਸ਼ਾਇਦ ਦਿੱਲੀ ਵਾਲਿਆਂ ਤੋਂ ਸਿੱਖਿਆ ਹੋਣਾ ਹੈ ਵੀ ਏਦਾਂ ਦੀ ਸਖਤੀ ਕਰੋ, ਜਿਹੜਾ ਚੰਡੀਗੜ੍ਹ ਦੇ ਆਲੇ ਦੁਆਲੇ ਦੇ 12-15 ਨਾਕੇ ਜਿਹੜੇ ਮੋਹਾਲੀ ਤੋਂ ਆਉਣ ਵਾਲੇ ਆ, ਸਾਰਿਆਂ ਤੇ ਸਖਤੀ, ਕੋਈ ਆਉਣਾ ਨਹੀਂ ਚਾਹੀਦਾ। ਕਿਸਾਨ ਤਾਂ ਪੁਰਅਮਨ ਤਰੀਕੇ ਨਾਲ ਆ ਕੇ ਚੰਡੀਗੜ੍ਹ 'ਚ ਪ੍ਰੋਟੈਸਟ ਕਰਨਾ ਚਾਹੁੰਦੇ ਸੀ। ਉਹ ਕਹਿੰਦੇ ਜੇ ਕੋਈ ਸਿੰਗਰ ਆ ਕੇ 34 ਸੈਕਟਰ 'ਚ ਆਪਣਾ ਜਿਹੜਾ ਪ੍ਰੋਗਰਾਮ ਦੇ ਸਕਦਾ ਹੈ, ਜਿਹੜਾ ਕਿ ਬਿਜ਼ਨਸ ਨਾਲ ਸੰਬੰਧਿਤ ਹੈ, ਉਹਦੀ ਤਾਂ ਕੋਈ ਤਕਲੀਫ ਨਹੀਂ ਹੋਈ ਤੇ ਕਿਸਾਨ ਕਹਿੰਦੇ ਸਾਨੂੰ ਵੀ ਕੋਈ ਜਗ੍ਹਾ ਦੇ ਦਿਓ, ਅਸੀਂ ਬੈਠ ਕੇ ਗੱਲ ਕਰਨੀ ਹੈ, ਆਪਣਾ ਪ੍ਰੋਟੈਸਟ ਕਰਨਾ ਤੇ ਮੰਗਾਂ ਦੇ ਬਾਰੇ 'ਚ ਗੱਲਬਾਤ ਕਰਨੀ, ਜਿਹੜਾ ਬੁਲਾਏਗਾ।
ਜੀ।
ਇਹ ਤੋਂ ਬਾਅਦ ਮੈਂ ਕੀ ਕਹਾਂਗਾ ਕਿ ਉਹ ਤਾਂ ਹੱਥ ਜੋੜ ਕੇ ਕਹਿੰਦੇ ਆ ਕਿ ਜੀ ਅਸੀਂ ਨਹੀਂ ਸੜਕਾਂ ਰੋਕਣੀਆਂ, ਸਾਨੂੰ ਬਦਨਾਮ ਨਾ ਕਰੋ। ਸਾਰੇ ਪੰਜਾਬ 'ਚ ਜਿਹੜੀ ਲਾਲਾ ਲਾਲਾ ਹੋਈ ਹੈ, ਵੱਡਾ ਸਵਾਲ ਮੈਂ ਕਹਿੰਦਾ ਕਿ ਮੋਰਚੇ ਦੇ ਨਾਲੋਂ ਵੀ ਵੱਡਾ ਸਵਾਲ ਹੈ ਕਿ ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਸਮੇਂ ਦੀ ਸਰਕਾਰ, ਪ੍ਰਸ਼ਾਸਨ
ਜੀ।
ਜਿਹੜੀ ਧਿਰ ਦਾ ਨਾਂ ਲੈ ਕੇ ਬਦਨਾਮ ਕੀਤਾ ਜਾ ਰਿਹਾ, ਉਹ ਧਿਰ ਕਹਿੰਦੀ ਅਸੀਂ ਤਾਂ ਸੜਕਾਂ ਰੋਕਣੀਆਂ ਹੀ ਨਹੀਂ, ਅਸੀਂ ਤਾਂ ਪਾਸੇ ਹੋ ਕੇ ਬੈਠੇ ਆਂ। ਦੂਜੇ ਜਿਹੜੇ ਪੁਲਿਸ ਅਧਿਕਾਰੀ ਹੈ, ਪੁਲਿਸ ਅਮਲਾ ਫੈਲਾ ਹੈ, ਉਹ ਚਾਰ ਚੁਫੇਰੇ ਤਲਾਸ਼ੀਆਂ, ਚਾਰ ਚੁਫੇਰੇ ਮੁਹਿੰਮ। ਚੰਡੀਗੜ੍ਹ, ਵੱਡੇ ਸ਼ਹਿਰਾਂ ਨੂੰ, ਕਿਤੇ ਭਵਾਨੀਗੜ੍ਹ ਦੀ ਗੱਲ ਹੈ, ਕਿਤੇ ਸੰਗਰੂਰ ਦੀ ਗੱਲ ਹੈ, ਵੱਡੇ ਜਿਹੜੇ ਕੱਦਾਵਰ ਆਗੂ ਹੈ, ਜੋਗਿੰਦਰ ਸਿੰਘ ਉਗਰਾਹਾਂ, ਰਾਜੇਵਾਲ, ਦੂਜੇ ਆਗੂ, ਕਈ ਆਗੂਆਂ ਨੂੰ ਫੜ ਕੇ ਨਜ਼ਰਬੰਦ ਕਰ ਦਿੱਤਾ, ਕਿਸੇ ਨੂੰ ਜੇਲ੍ਹ ਸੁੱਟ ਦਿੱਤਾ ਗਿਆ। ਇਹੋ ਜਿਹੀ ਸਥਿਤੀ ਪੰਜਾਬ ਵਾਲਿਆਂ ਨੂੰ ਵਾਰਾ ਨਹੀਂ ਖਾਂਦੀ। ਮੈਂ ਤਾਂ ਹੀ ਕਹਿ ਰਿਹਾ ਕਿ ਅਸੀਂ ਪਰੇਸ਼ਾਨ ਹੈ, ਪੰਜਾਬ ਪਰੇਸ਼ਾਨ ਹੈ।
ਜੀ ਜੀ।
ਕਿਸਾਨਾਂ ਕਰਕੇ ਪਰੇਸ਼ਾਨ ਨਹੀਂ, ਸਰਕਾਰ ਦੀ ਜਿਹੜੀ ਨੀਤੀ ਹੈ ਕਿ ਹਫੜਾ ਤਫੜੀ ਫੈਲਾਉਣ ਦੀ, ਉਸ ਕਰਕੇ ਪੰਜਾਬ ਪਰੇਸ਼ਾਨ ਹੈ। ਇਹ ਗੱਲ ਸਮਝਣ ਦੀ ਲੋੜ ਹੈ ਕਿ ਕਿਉਂ ਸਥਿਤੀ ਇਹੋ ਜਿਹੀ ਪੈਦਾ ਹੋਈ। ਕਿਸਾਨ ਕਹਿੰਦੇ ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ, ਮੁੱਖ ਮੰਤਰੀ ਕਹਿੰਦਾ ਮੈਂ ਤਾਂ ਹਾਂ ਹੀ ਕਿਸਾਨਾਂ ਦਾ ਬੇਟਾ, ਫਿਰ ਰੌਲਾ ਕਿਸ ਗੱਲ ਦਾ, ਗੱਲ ਕਿਉਂ ਨਹੀਂ ਹੋ ਰਹੀ? ਹੁਣ ਵੀ ਇਹਦੇ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਚਾਹੇ ਕਿਸਾਨ ਆਗੂ ਹੈ ਤੇ ਚਾਹੇ ਪੰਜਾਬ ਸਰਕਾਰ ਹੈ, ਬੈਠ ਕੇ ਗੱਲਬਾਤ ਨਾਲ ਨਿਬੇੜਾ ਹੋਣਾ ਚਾਹੀਦਾ ਹੈ।
ਜੀ
ਹੁਣ ਇਸ ਗੱਲ ਦਾ ਜਵਾਬ ਕੌਣ ਦੇਗਾ? ਮੁੱਖ ਮੰਤਰੀ ਭਗਵੰਤ ਮਾਨ ਇਹ ਆਖਦੇ ਹੈ ਕਿ ਮੈਂ 2.5 ਘੰਟੇ ਬੈਠਿਆ, ਮੰਗਾਂ ਕੇਂਦਰ ਦੀਆਂ, ਕਹਿੰਦੇ ਮੈਂ ਕੀ ਲੈਣਾ ਦੇਣਾ ਕੇਂਦਰ ਦੀਆਂ ਮੰਗਾਂ ਨਾਲ। ਹੁਣ ਦੂਜੇ ਪਾਸੇ ਉਗਰਾਹਾਂ ਸਾਹਿਬ ਕੀ ਕਹਿ ਰਹੇ, ਉਹਨਾਂ ਦੀ ਵੀ ਸੁਣ ਲਓ। ਉਹ ਕਹਿੰਦੇ 18 ਮੰਗਾਂ ਅਸੀਂ ਰੱਖੀਆਂ, 18 ਦੀਆਂ 18 ਪੰਜਾਬ ਦੀਆਂ ਹੈ, ਕੇਂਦਰ ਨਾਲ ਕੋਈ ਲੈਣਾ ਦੇਣਾ ਦੱਸੋ ਤਾਂ ਸਹੀ।
ਜਾਂ ਤਾਂ ਹੁਣ ਹਾਕਮ ਧਿਰ ਦੇ ਜਿਹੜੇ ਬੁਲਾਰੇ ਆ ਜਾਂ ਨੁਮਾਇੰਦੇ ਆ, ਉਹ ਆ ਕੇ ਦੱਸਣ ਕਿ 18 ਦੀਆਂ 18 ਮੰਗਾਂ ਕੇਂਦਰ ਨਾਲ ਸੰਬੰਧਿਤ ਹੈ, ਕਿਉਂਕਿ ਉਗਰਾਹਾਂ ਨੇ ਕਹੀ ਆ, ਕਿਸੇ ਆਮ ਆਦਮੀ ਨੇ ਤਾਂ ਕਹੀ ਨਹੀਂ ਇਹ ਗੱਲ। ਸੋ ਇਹ ਟਕਰਾਅ ਕਿਸੇ ਤਰੀਕੇ ਨਾਲ ਵੀ ਪੰਜਾਬ ਲਈ ਰਾਸ ਨਹੀਂ ਹੈ। ਪੰਜਾਬ ਪਹਿਲਾਂ ਹੀ ਬਹੁਤ ਵੱਡੀ, ਮੁੱਖ ਮੰਤਰੀ ਭਗਵੰਤ ਮਾਨ ਖੁਦ ਇਹ ਕਹਿੰਦੇ ਆ ਕਿ ਪੰਜਾਬ ਵੱਡੀ ਵਿਪਤਾ 'ਚ, ਵੱਡੀਆਂ ਸਮੱਸਿਆਵਾਂ ਚੋਂ ਨਿਕਲ ਰਿਹਾ ਹੈ। ਬਹੁਤ ਕੁਝ ਕੇਂਦਰ ਪੰਜਾਬ ਦਾ ਰੋਕੀ ਬੈਠਾ ਹੈ। ਕੇਂਦਰ ਤੇ ਪੰਜਾਬ ਦੀ ਟੱਕਰਾਪਨ ਸਾਰਿਆਂ ਨੂੰ ਸਮਝ ਹੈ, ਕਿਵੇਂ RDF ਰੋਕਿਆ ਹੋਇਆ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਹੈਗੀਆਂ। ਤੇ ਹੁਣ ਅਸੀਂ ਜੇ ਪੰਜਾਬੀ ਇੱਕ ਦੂਜੇ ਦੇ ਗਲਾਂ ਵਿੱਚ ਹੱਥ ਪਾਉਣ ਲੱਗਾਂਗੇ ਤਾਂ ਸਾਨੂੰ ਬਚਾਏਗਾ ਕੌਣ?
ਬਿਲਕੁਲ।
ਇਹ ਬਿਲਕੁਲ ਹੀ ਇੱਕ ਤਰ੍ਹਾਂ ਦਾ ਬਹੁਤ ਹੀ ਖਤਰਨਾਕ ਫੈਸਲਾ ਟਕਰਾਅ ਵਾਲਾ ਜਿਹੜਾ ਹੋ ਰਿਹਾ ਇਸ ਵੇਲੇ, ਇਹ ਨਹੀਂ ਹੋਣਾ ਚਾਹੀਦਾ। ਗੱਲਬਾਤ ਦੀ ਮੇਜ਼ ਤੇ ਆਉਣਾ ਚਾਹੀਦਾ ਸਰਕਾਰ ਤੇ ਕਿਸਾਨਾਂ ਨੂੰ। ਜੋ ਵਾਜਿਬ ਗੱਲਾਂ, ਗੱਲਬਾਤ ਰਾਹੀਂ ਨਿਬੇੜੀਆਂ ਜਾਣੀਆਂ ਚਾਹੀਦੀਆਂ। ਛੋਟਾ ਜਿਹਾ ਪੰਜਾਬ, ਉੱਥੇ ਔਰਤਾਂ ਬੀਬੀਆਂ ਵੀ ਮੁਜ਼ਾਹਰੇ ਕਰ ਰਹੀਆਂ, ਉੱਥੇ ਕਿਸਾਨ ਟਰਾਲੀਆਂ ਲੈ ਕੇ ਘੁੰਮ ਰਹੇ ਆ। ਅੱਗੇ ਤਾਂ ਦਿੱਲੀ ਦੇ ਬਾਰਡਰ ਤੇ ਜਾਂਦੇ ਸੀ, ਕਹਿੰਦੇ ਚਲੋ ਦਿੱਲੀ ਦਾ ਬਾਰਡਰ ਆ, ਉੱਥੇ ਜਾਂਦੇ ਆ, ਉੱਥੇ ਜਾ ਕੇ ਮੁਜ਼ਾਹਰਾ ਕਰਦੇ ਆ। ਹੁਣ ਤਾਂ ਸਾਰਾ ਪੰਜਾਬ ਹੀ ਮੁਜ਼ਾਹਰਿਆਂ ਦਾ ਬਣ ਗਿਆ। ਸਾਰੇ ਪੰਜਾਬ 'ਚ ਜਿਹੜੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਕਿਸਾਨਾਂ ਨੇ ਤਾਂ ਜੀ ਸਾਰਾ ਪੰਜਾਬ ਮੁਜ਼ਾਹਰਿਆਂ ਦਾ ਬਣਾਤਾ, ਕਿਸਾਨਾਂ ਨੇ ਬਣਾਇਆ ਨਹੀਂ ਬਣਾਇਆ, ਪਰ ਸਰਕਾਰ ਦੇ ਫੈਸਲੇ ਨੇ ਜ਼ਰੂਰ ਬਣਾਤਾ। ਹਰ ਪਿੰਡ 'ਚ ਲਾ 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 ਲਾ, ਹਰ ਕਸਬੇ 'ਚ। ਸੋ ਜਿਹੜਾ ਇਸ ਮਾਮਲੇ ਨੂੰ ਅਜੇ ਵੀ ਕੁਝ ਨਹੀਂ ਵਿਗੜਿਆ। ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਸਰਕਾਰ, ਉਹਨਾਂ ਨੂੰ ਅਜੇ ਵੀ ਕਿਸਾਨਾਂ ਨੂੰ, ਕਿਸਾਨ ਚਾਹੁੰਦੇ ਆ ਗੱਲਬਾਤ, ਗੱਲਬਾਤ ਰਾਹੀਂ ਮਸਲਾ ਨਿਬੜਨਾ ਚਾਹੀਦਾ। ਜਿਹੜੇ ਮਾਮਲੇ ਕੇਂਦਰ ਨਾਲ ਆ, ਮੇਰਾ ਖਿਆਲ ਹੈ ਕਿਸਾਨ ਵੀ ਇਸ ਗੱਲ ਨੂੰ, ਜਿਹੜੇ ਆਗੂ ਆ, ਬਾਖੂਬੀ ਸਮਝਣਗੇ। ਪੰਜਾਬ ਉਹਨਾਂ ਦਾ ਵੀ ਆਪਣਾ ਹੈ। ਪੰਜਾਬ ਪਹਿਲਾਂ ਹੀ ਬਹੁਤ ਵੱਡਾ ਆਰਥਿਕ ਤੌਰ ਤੇ ਬਹੁਤ ਸਾਰੇ ਮਾਮਲੇ, ਰੁਜ਼ਗਾਰ ਦੀ ਗੱਲ, ਆਰਥਿਕਤਾ ਦੀ ਗੱਲ ਕਰ ਲਓ, ਪੰਜਾਬ ਭੁਗਤ ਭੋਗੀ ਹੈ। ਜਿਹੜੇ ਵਾਜਬ ਮੁੱਦੇ ਆ ਉਹ ਦੇਖੋ, ਜੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ 3, 3.5 ਕਰੋੜ ਪੰਜਾਬੀਆਂ ਦਾ ਨੇਤਾ ਨੁਮਾਇੰਦਾ ਹੈ, ਕਿਸਾਨ ਕਹਿੰਦੇ ਆ ਕਿ ਅਸੀਂ ਵੀ ਉਹਨਾਂ 3.5 ਕਰੋੜ ਲੋਕਾਂ ਦੇ ਵਿੱਚ ਹੀ ਆਉਂਦੇ ਹਾਂ, ਤੁਸੀਂ ਸਾਡੇ ਵੀ ਮੁੱਖ ਮੰਤਰੀ ਹੋ, ਤੇ ਫਿਰ ਮੁੱਖ ਮੰਤਰੀ ਨੂੰ ਬੁਲਾ ਕੇ ਗੱਲ ਸੁਣਨੀ ਚਾਹੀਦੀ ਹੈ। ਮੇਰਾ ਖਿਆਲ ਹੈ ਇਸ ਮਾਮਲੇ 'ਚ ਕਿਸੇ ਵੀ ਧਿਰ ਦੀ ਜਿਹੜੀ ਹੈਂਕੜ ਜਾਂ ਹੀਨਤਾ ਦੀ ਭਾਵਨਾ ਨਹੀਂ ਆਉਣੀ ਚਾਹੀਦੀ। ਦੋਨੇ ਧਿਰਾਂ, ਇੱਕ ਸਰਕਾਰ ਆ, ਦੂਜੀ ਜਣੇ ਮੰਗਾਂ ਹੈ। ਹਮੇਸ਼ਾ ਮਾਮਲੇ ਗੱਲਬਾਤ ਦੀ ਟੇਬਲ ਤੇ ਨਿਬੜਦੇ, ਤੇ ਹੁਣ ਵੀ ਅਜੇ ਕੁਝ ਨਹੀਂ ਵਿਗੜਿਆ। ਜੇ ਅਗਲੇ ਦਿਨ ਇਹੋ ਜਿਹੀਆਂ ਸਥਿਤੀਆਂ ਹੋਰ ਵਿਗੜਨਗੀਆਂ, ਬਣੀਆਂ ਰਹਿਣਗੀਆਂ। ਕੱਲ੍ਹ ਨੂੰ ਕਣਕ ਦੀ ਫਸਲ ਦੀ ਕਟਾਈ ਦਾ ਮੌਕਾ ਆ ਰਿਹਾ, ਕਿਸਾਨਾਂ ਚੁੱਕ ਕੇ ਆਪਾਂ ਜੇਲ੍ਹਾਂ 'ਚ, ਧਰਨਿਆਂ 'ਚ, ਮੁਜ਼ਾਹਰਿਆਂ 'ਚ ਲਾ ਦਿਆਂਗੇ। ਸਰਕਾਰ ਨੇ ਜਿਹੜੇ ਪ੍ਰਬੰਧ ਕਰਨੇ ਆ, ਜਿਹੜੀ ਪੁਲਿਸ ਹੈ, ਹੋਰ ਬਹੁਤ ਸਾਰੇ ਵੱਡੇ ਮਾਮਲਿਆਂ ਦੀ ਗੱਲ ਕਰਦੇ ਆਪਾਂ, ਗੈਂਗਸਟਰਾਂ ਦੀ ਗੱਲ ਕਰਦੇ ਆਪਾਂ, ਨਸ਼ਿਆਂ ਦੇ ਖਿਲਾਫ ਲੜਾਈ ਦੀ ਗੱਲ ਕਰਦੇ ਹਾਂ, ਪੁਲਿਸ ਤਾਂ ਸਾਰੀ ਸੜਕਾਂ ਤੇ ਉਤਰਦੀ ਫਿਰਦੀ ਹੈ ਕਿਸਾਨਾਂ ਨੂੰ ਰੋਕਣ ਲਈ, ਬਾਕੀ ਮਾਮਲਿਆਂ ਦਾ ਕੀ ਬਣੇਗਾ? ਸੋ ਗੱਲਬਾਤ ਦੀ ਮੇਜ਼ ਤੇ ਆ ਕੇ ਮਾਮਲਾ ਨਿਬੇੜਿਆ ਜਾਣਾ ਚਾਹੀਦਾ ਹੈ। ਇਹੀ ਪੰਜਾਬ ਦੇ ਹਿੱਤ 'ਚ ਹੈ, ਇਹੀ ਸਰਕਾਰ ਦੇ ਹਿੱਤ 'ਚ ਹੈ, ਇਹੀ ਕਿਸਾਨਾਂ ਦੇ ਹਿੱਤ 'ਚ ਹੈ ਜੀ।
ਜੀ ਬਿਲਕੁਲ। ਸੋ ਅੱਗੇ ਸਿੱਧੂ ਸਾਹਿਬ ਗੱਲ ਕਰੀਏ ਤਾਂ ਡੱਲੇਵਾਲ ਸਾਹਿਬ ਨੇ ਜਿਹੜੇ, ਉਹਨਾਂ ਦੇ ਅੱਜ 100 ਦਿਨ ਪੂਰੇ ਹੋਏ ਨੇ। 100 ਦਿਨ ਤੋਂ ਲਗਾਤਾਰ ਉਹ ਮਰਨ ਵਰਤ ਤੇ ਨੇ, ਤਾਂ ਅਜਿਹੇ ਦੇ ਵਿੱਚ ਅੱਜ ਇੱਕ ਵੱਡਾ ਜਥਾ ਹੈ ਜਿਹੜਾ ਉਹਨਾਂ ਦੀ ਸਪੋਰਟ ਦੇ ਵਿੱਚ ਉਤਰਿਆ, ਉਹਨਾਂ ਨੇ ਮਰਨ ਵਰਤ ਰੱਖਿਆ। ਤੇ ਨਾਲ ਨਾਲ ਜਿਹੜੀ ਬੀਬੀਆਂ ਦੀ ਮਹਾ ਪੰਚਾਇਤ ਹੋ ਰਹੀ ਹੈ 8 ਮਾਰਚ ਨੂੰ, ਉਸ ਸੰਬੰਧਿਤ ਵੀ ਸਮਾਗਮ ਜਿਹੜਾ ਪ੍ਰੋਗਰਾਮ ਉਲੀਕਿਆ ਜਾ ਰਿਹਾ, ਰਣਨੀਤੀ ਬਣਾਈ ਜਾ ਰਹੀ ਹੈ।
ਤੇ ਨਾਲ ਨਾਲ ਸਿਆਸੀਕਰਨ ਤਾਂ ਹੋ ਹੀ ਰਿਹਾ ਸਿੱਧੂ ਸਾਹਿਬ, ਜਿਸ ਤਰ੍ਹਾਂ ਚਰਨਜੀਤ ਚੰਨੀ ਨੇ ਉਹ ਵੀ ਮਿਲਣ ਪਹੁੰਚੇ ਸੀਗੇ ਜਿਹੜੇ ਕਿਸਾਨ ਗ੍ਰਿਫਤਾਰ ਕੀਤੇ ਨੇ। ਜੀ।
ਜੀ ਜੀ ਪ੍ਰਭ, ਬਹੁਤ ਵਧੀਆ ਸਵਾਲ ਹੈ ਤੁਹਾਡਾ। ਦੇਖੋ, ਪਹਿਲਾਂ ਆਪਾਂ ਪੰਜਾਬ ਦੀ ਗੱਲ ਕੀਤੀ, ਹੁਣ ਇਸੇ ਮੁੱਦੇ ਤੇ ਕੇਂਦਰ ਦੀ ਗੱਲ ਕਰ ਲਈ। ਆਪਾਂ ਇਸੇ ਕਰਕੇ ਕਹਿੰਦੇ ਆ ਕਿ ਪੂਰਾ ਪੰਜਾਬ ਪਰੇਸ਼ਾਨ ਹੈ। ਹੁਣ ਆਪਾਂ ਗੱਲ ਕਰਦੇ ਹਾਂ ਸ਼ੰਭੂ ਤੇ ਖਨੌਰੀ ਬਾਰਡਰ, ਜਿਹੜੇ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੁੰਦਾ ਹੈ, ਜਿਹਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ ਜੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, 100 ਦਿਨ ਹੋ ਗਏ ਉਹਨਾਂ ਦੇ ਮਰਨ ਵਰਤ ਨੂੰ। ਦੂਜੇ ਪਾਸੇ ਸਰਵਣ ਸਿੰਘ ਪੰਧੇਰ ਜਿਹੜਾ ਹੈਗਾ ਸ਼ੰਭੂ ਮੋਰਚੇ ਦੀ ਅਗਵਾਈ ਕਰ ਰਿਹਾ। ਸਾਲ ਤੋਂ ਉੱਪਰ ਤਾਂ ਹੋ ਗਿਆ ਉਹਨਾਂ ਨੂੰ ਧਰਨੇ ਮੁਜ਼ਾਹਰੇ ਕਰਦੇ ਆ, 100 ਦਿਨ ਲੰਘ ਗਿਆ ਮਰਨ ਵਰਤ ਤੇ ਬੈਠਿਆਂ ਕਿਸਾਨ ਆਗੂ ਡੱਲੇਵਾਲ ਨੂੰ, ਔਰ ਕੇਂਦਰ ਨੇ ਬੜੀ ਮੁਸ਼ਕਿਲ ਨਾਲ ਦੋ ਤਿੰਨ ਮੀਟਿੰਗਾਂ ਤੇ ਗੱਲਬਾਤ ਕੀਤੀ ਔਰ ਗੱਲਬਾਤ ਤੇ ਸੁਣਵਾਈ ਕੋਈ ਨਹੀਂ। ਕਹਿੰਦੇ ਫੇਰ ਅਗਲੀ ਤਰੀਕ ਤੇ ਗੱਲ ਕਰਾਂਗੇ। ਆਪਾਂ ਅੱਗੇ ਵੀ ਕਹਿੰਦੇ ਆ, ਜੇ ਤੁਸੀਂ ਇੰਨੇ ਹੀ ਸੰਜੀਦਾ ਹੋ, ਮਾਮਲਿਆਂ ਨੂੰ ਨਿਪਟਾਉਣਾ ਚਾਹੁੰਦੇ ਹੋ, MSP ਨੂੰ ਚਾਹੇ 10 ਵਾਰੀ ਗੱਲ ਕਰ ਲਓ, ਚਾਹੇ 5 ਵਾਰੀ ਗੱਲ ਕਰ ਲਓ, ਚਾਹੇ 2 ਵਾਰੀ ਚ ਨਿਬੇੜ ਲਓ, MSP ਦਾ ਮੁੱਦਾ ਖਿੱਚ ਕੇ ਤਾਂ ਬਦਲਣ ਨਹੀਂ ਲੱਗਿਆ। ਨਾ ਤਾਂ ਕਿਸਾਨ ਉਹਦੀ ਡੈਫੀਨੇਸ਼ਨ ਬਦਲ ਸਕਦੇ, ਨਾ ਕੇਂਦਰ ਸਰਕਾਰ ਬਦਲ ਸਕਦੀ। ਜੇ ਬਦਲਣਗੇ ਤਾਂ ਕੋਈ ਮੰਨੇਗਾ ਨਹੀਂ। ਸੋ ਇਹ ਮੁੱਦੇ ਜਦੋਂ ਸਾਰਿਆਂ ਨੂੰ ਸਪਸ਼ਟ ਹੈ, ਕੇਂਦਰ ਨੂੰ ਵੀ ਸਪਸ਼ਟ ਹੈ ਕਿੰਨਾ ਮੁੱਦਿਆਂ ਤੇ ਗੱਲਬਾਤ ਹੋ ਰਹੀ ਹੈ, ਤੇ ਕਿਸਾਨਾਂ ਨੇ ਮੁੱਦੇ ਤਾਂ ਬਾਰ-ਬਾਰ ਰੱਖੇ ਆ, ਕਿਉਂ ਫਿਰ ਕੇਂਦਰ ਜਿਹੜਾ ਇਸ ਤਰ੍ਹਾਂ ਦਾ ਵਤੀਰਾ ਅਪਣਾ ਰਿਹਾ ਪੰਜਾਬ ਦੇ ਨਾਲ, ਕਿਸਾਨੀ ਮੁੱਦਿਆਂ ਦੇ ਨਾਲ? ਆਖਰ ਜਗਜੀਤ ਸਿੰਘ ਡੱਲੇਵਾਲ ਬਜ਼ੁਰਗ ਆਗੂ ਹੈ, ਉਂਝ ਹਾਈ ਰੋਜ਼ ਜਿਹੜਾ ਹੈਗਾ ਇਦਾਂ ਦੀਆਂ ਗੱਲਾਂ ਹੁੰਦੀਆਂ ਕਿ ਜੇ ਅਸੀਂ ਡੱਲੇਵਾਲ ਦੀ ਸਿਹਤ ਦਾ ਬੜੀ ਚਿੰਤਾ ਕਰਦੇ ਹਾਂ, ਚਾਹੇ ਅਦਾਲਤਾਂ ਦੀ ਗੱਲ ਕਰ ਲਈਏ, ਸੁਪਰੀਮ ਕੋਰਟ ਦੀ ਗੱਲ ਕਰ ਲਈਏ, ਹਾਈ ਕੋਰਟ ਦੀ ਗੱਲ ਕਰ ਲਈਏ, ਪਰ ਜੇ ਡੱਲੇਵਾਲ ਸਿਹਤ ਦੀ ਇੰਨੀ ਚਿੰਤਾ ਹੈ ਉਹਨਾਂ ਦੀ, ਤਾਂ ਫਿਰ ਗੱਲਬਾਤ ਲਈ ਤਰੀਕ ਅੱਗੇ ਕਿਉਂ ਨਹੀਂ ਰੱਖੀ ਜਾਂਦੀ? ਕਿਉਂ ਆਪਾਂ ਲੰਮੀਆਂ ਤਰੀਕਾਂ ਰੱਖਦੇ ਹਾਂ? ਸੋ ਇਸ ਮਾਮਲੇ ਤੇ ਜਦੋਂ 8 ਮਾਰਚ ਦੀ ਗੱਲ ਕਰਦੇ ਹਾਂ, ਕਿਸਾਨ ਔਰਤਾਂ ਪਹਿਲਾਂ ਵੀ ਵੱਡੀ ਗਿਣਤੀ 'ਚ ਕਿਸਾਨ ਅੰਦੋਲਨ ਦੇ ਨਾਲ ਹੈ। ਇਹ ਗੱਲ ਮੈਂ ਕਹਾਂਗਾ ਕਿ ਪੰਜਾਬ ਦੀਆਂ ਮਹਿਲਾਵਾਂ ਜਿਹੜੀਆਂ, ਉਹਨਾਂ ਨੇ ਕੌਮੀ ਪੱਧਰ ਤੇ ਇੱਕ ਨਵਾਂ ਜਿਹੜਾ ਹੈਗਾ ਹਿਸਟਰੀ ਕ੍ਰੀਏਟ ਕਰਤੀ ਔਰਤਾਂ ਵੱਲੋਂ ਕਿ ਜਿਸ ਕਦਰ ਇਹਨਾਂ ਵੱਲੋਂ ਲੜਾਈ ਲੜੀ ਗਈ ਹੈ ਬੀਬੀਆਂ ਵੱਲੋਂ। ਆਪਾਂ ਦਿੱਲੀ ਅੰਦੋਲਨ ਨੂੰ ਦੇਖਦੇ ਹਾਂ ਕਿਸ ਤਰ੍ਹਾਂ ਬੀਬੀਆਂ ਪ੍ਰਾਂਤਾਂ ਦੇ ਪ੍ਰਾਂਤਾਂ ਉੱਥੇ ਜਿਹੜਾ ਰੋਟੀਆਂ ਬਣਾਉਂਦੀਆਂ, ਚੁੱਲ੍ਹੇ ਬਣਾਏ ਪਏ ਹੈ, ਸਬਜ਼ੀਆਂ ਚਾੜ੍ਹਦੀਆਂ, ਲੰਗਰ ਵਰਤਾਉਂਦੀਆਂ, ਫਿਰ ਇਹਨਾਂ ਨਹੀਂ ਆਪਣਾ ਮੁਜ਼ਾਹਰੇ ਧਰਨਿਆਂ 'ਚ ਵੀ ਸ਼ਾਮਲ ਹੁੰਦੀਆਂ। ਇੱਕ ਜਿਹੜੀ ਔਰਤ ਦੇ ਹੱਕਾਂ ਦੀ ਗੱਲ ਕਰਦੇ ਹਾਂ, ਮੈਂ ਸਮਝਦਾ ਕਿ ਪੰਜਾਬਣਾਂ ਜਿਹੜੀਆਂ ਹੈਗੀਆਂ ਉਹਨਾਂ ਨੇ ਮਿਸਾਲ ਕਾਇਮ ਕਰ ਦਿੱਤੀ ਹੈ ਕਿ ਔਰਤਾਂ ਵੀ ਆਪਣੀ ਲੜਾਈ ਲੜਨਾ ਜਾਣਦੀਆਂ। ਹੁਣ 8 ਮਾਰਚ ਦੀ ਗੱਲ, 8 ਮਾਰਚ ਨੂੰ ਵੀ ਇਸੇ ਤਰੀਕੇ ਨਾਲ ਉਹਨਾਂ ਵੱਲੋਂ 8 ਮਾਰਚ ਕੌਮਾਂਤਰੀ ਪੱਧਰ ਤੇ ਵਿਮਨ ਡੇ ਦੇ ਤੌਰ ਤੇ ਮਨਾਇਆ ਜਾਂਦਾ, ਮਹਿਲਾ ਦਿਵਸ ਦੇ ਤੌਰ ਤੇ ਦੁਨੀਆ ਭਰ 'ਚ ਮਨਾਇਆ ਜਾਂਦਾ। ਉਹ ਦਿਨ ਫੇਰ ਸਾਡੀਆਂ ਪੰਜਾਬਣਾਂ ਇਹ ਸੁਨੇਹਾ ਦੇਣਗੀਆਂ ਮੋਰਚਿਆਂ ਤੇ, ਸ਼ੰਭੂ ਦਾ ਮੋਰਚਾ ਹੋਵੇ, ਖਨੌਰੀ ਦਾ ਜਾਂ ਬਾਕੀ ਥਾਵਾਂ ਦੇ ਉੱਤੇ, ਕਿ ਜੇ ਮੰਗਾਂ ਦਾ ਸਵਾਲ ਹੈ ਤਾਂ ਆਪਣੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ, ਕਿਉਂਕਿ ਜੇ ਘਰ ਦੀ ਬਰਬਾਦੀ ਹੋਏਗੀ, ਕਿਸਾਨਾਂ ਦੀ ਖੇਤੀ ਦੀ ਬਰਬਾਦੀ ਹੋਏਗੀ, ਤਾਂ ਪੂਰਾ ਪਰਿਵਾਰ ਹੀ ਉਹਦੇ ਲਈ ਜਿਹੜਾ ਹੈਗਾ ਜ਼ਿੰਮੇਵਾਰ ਹੋਏਗਾ ਜਾਂ ਪੀੜਤ ਹੋਏਗਾ, ਤਾਂ ਉਹਦੇ 'ਚ ਔਰਤਾਂ ਵੀ ਸ਼ਾਮਲ ਹੈ।
ਮਰਦ ਵੀ ਸ਼ਾਮਲ ਹੈ। ਸੋ ਪੰਜਾਬ ਦੀਆਂ ਔਰਤਾਂ ਨੇ ਵੀ ਸੁਨੇਹਾ ਦਿੱਤਾ ਕਿ ਅਸੀਂ ਵੀ ਕਿਸਾਨਾਂ ਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਖੜੀਆਂ, ਡਟ ਕੇ ਲੜਾਈ ਦੇ ਮੈਦਾਨ 'ਚ ਡਟੀਆਂ ਵੀ ਹਾਂ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਅਕਾਲੀ ਦਲ ਦੀ। ਅਕਾਲੀ ਦਲ ਦੇ ਪ੍ਰਧਾਨ ਨੂੰ ਲੈ ਕੇ ਜੋ ਕੁਝ ਚੱਲ ਰਿਹਾ ਹੈ, ਉਸ ਤੇ ਨਜ਼ਰ ਟਿਕੀ ਹੋਈ ਹੈ। ਬੇਸ਼ੱਕ ਥੋੜਾ ਜਿਹਾ ਮਾਮਲਾ ਠੰਡਾ ਜਿਹਾ ਹੋ ਗਿਆ ਕਿਉਂਕਿ ਕਿਸਾਨਾਂ ਵਾਲਾ ਮੁੱਦਾ ਇਸ ਸਮੇਂ ਵੱਡਾ ਹੈ, ਪਰ ਇਹਦੇ ਵਿਚਕਾਰ ਪ੍ਰਧਾਨਗੀ ਦਾ ਮੁੱਦਾ ਓਡਾ ਹੀ ਵੱਡਾ ਹੈ ਕਿ ਪ੍ਰਧਾਨ ਕੌਣ ਹੋਏਗਾ ਅਕਾਲੀ ਦਲ ਦਾ। 10 ਮਾਰਚ ਨੂੰ ਪਾਰਲੀਮੈਂਟਰੀ ਦੀ ਨਵੀਂ ਮੀਟਿੰਗ ਹੈ ਜਿਹੜੀ, ਬੋਰਡ ਦੀ ਮੀਟਿੰਗ ਹੈ ਜਿਹੜੀ, ਉਹ ਕੀਤੀ ਜਾ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਪਾਰਲੀਮੈਂਟਰੀ ਦੀ ਇਸ ਮੀਟਿੰਗ ਦੇ ਵਿੱਚ ਡਿਸਾਈਡ ਹੋ ਜਾਏਗਾ ਕਿ ਅਕਾਲੀ ਦਲ ਦਾ ਨਵਾਂ ਪ੍ਰਧਾਨ ਕੌਣ ਹੈ?
ਪਰ ਤੁਸੀਂ ਕਿਹਾ ਨਜ਼ਰਾਂ ਟਿਕੀਆਂ, ਮੈਂ ਤਾਂ ਕਹਿੰਦਾ ਸਾਡੀ ਨਜ਼ਰਾਂ ਅੱਕ ਗਈਆਂ, ਰੋਜ਼ ਇਹੀ ਮਾਮਲੇ, ਇਹੀ ਮਾਮਲੇ। ਸ਼੍ਰੋਮਣੀ ਅਕਾਲੀ ਦਲ ਨੇ 2 ਦਸੰਬਰ ਤੋਂ ਸ਼ੁਰੂ ਹੋਇਆ ਮਾਮਲਾ, 2 ਦਸੰਬਰ ਨੂੰ ਅਕਾਲ ਤਖਤ ਦੀ ਫਸੀਲ ਤੋਂ ਜੋ ਸਿੰਘ ਸਾਹਿਬਾਨ ਨੇ ਫੈਸਲਾ ਸੁਣਾਇਆ, ਸਾਰੇ ਆਪਣੇ ਦਰਸ਼ਕ ਵੀ ਜਾਣਦੇ, ਆਪਾਂ ਵੀ ਆਏ ਦਿਨ ਇਸ ਮੁੱਦੇ ਤੇ ਜ਼ਿਕਰ ਕਰਦੇ ਹਾਂ। ਹੁਣ ਵੱਡਾ ਮਾਮਲਾ ਇਹ ਹੋ ਗਿਆ ਕਿ 7 ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਸੀ ਸਿੰਘ ਸਾਹਿਬਾਨ ਵੱਲੋਂ, ਉਹਨਾਂ ਦੇ 2 ਮੈਂਬਰ ਧਾਮੀ ਸਾਹਿਬ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ, ਕਿਰਪਾਲ ਸਿੰਘ ਬਡੂੰਗਰ ਜਿਹੜੇ ਸਾਬਕਾ ਪ੍ਰਧਾਨ ਹੈ ਐਸਜੀਪੀਸੀ ਦੇ, ਉਹ ਤੋਂ ਅਸਤੀਫਾ ਦੇ ਕੇ ਹੋ ਗਏ ਲਾਂਭੇ, 5 ਮੈਂਬਰੀ ਕਮੇਟੀ ਰਹਿ ਗਈ। ਹੁਣ 5 ਮੈਂਬਰੀ ਕਮੇਟੀ ਨੇ ਅਕਾਲ ਤਖਤ ਸਾਹਿਬ ਅੱਗੇ ਬਕਾਇਦਾ ਅਰਦਾਸ ਕਰਕੇ ਇਹ ਫੈਸਲਾ ਲਿਆ ਕਿ 18 ਮਾਰਚ ਤੋਂ ਅਕਾਲੀ ਦਲ ਦੀ ਅਗਲੇ 6 ਮਹੀਨਿਆਂ ਲਈ ਭਰਤੀ ਕੀਤੀ ਜਾਏਗੀ ਔਰ ਉਹਦੀ ਵੱਡੀ ਪੱਧਰ ਤੇ ਮੁਹਿੰਮ ਛੇੜੀ ਜਾਏਗੀ। ਦੂਜੇ ਪਾਸੇ ਨਾਲ ਹੀ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਵੀ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਕਹਿਤਾ ਕਿ ਭਾਈ ਸਾਹਿਬ, ਕਿਹੜੀ ਭਰਤੀ ਦੀ ਗੱਲ ਕਰਦੇ ਆ, ਭਰਤੀ ਤਾਂ ਕਹਿੰਦੇ ਹੋ ਗਈ, 30-35 ਲੱਖ ਦੀਆਂ ਪਰਚੀਆਂ ਵੰਡੀਆਂ ਗਈਆਂ, 20-22 ਲੱਖ ਭਰਤੀ ਆ ਵੀ ਚੁੱਕੀ ਆ, ਅਗਲੇ ਦਿਨਾਂ ਚ ਆ ਜੂਗੀ। ਸੋ ਇੱਕ ਤਾਂ ਜਿਹੜੀ ਭਰਤੀ ਮੁਹਿੰਮ ਦੀ ਦੌੜ ਹੈ, ਇਹ ਜਿਹੜਾ ਅਕਾਲੀ ਦਲ ਨੂੰ ਇਹਨੇ ਖੇਰੂ ਖੇਰੂ ਕਰਤਾ। ਹੁਣ ਕਿਹਦੀ ਭਰਤੀ ਸਹੀ ਹੈ, ਕਿਹਦੀ ਭਰਤੀ ਗਲਤ ਹੈ, ਇਹਦਾ ਫੈਸਲਾ ਕੌਣ ਕਰੇਗਾ? ਇਹ ਗੱਲ। ਦੂਜੀ ਗੱਲ ਜਿਹੜੀ ਹੈਗੀ ਹੈ, 5 ਮੈਂਬਰੀ ਕਮੇਟੀ ਕਹਿੰਦੇ ਅਸੀਂ ਭਰਤੀ ਕਰਾਂਗੇ 6 ਮਹੀਨੇ ਅਗਲੇ ਚ, ਤੇ ਦੂਜੇ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੁਣ ਇਸ ਵੇਲੇ ਕਾਬਜ਼ ਲੀਡਰਸ਼ਿਪ ਹੈ, ਉਹਨਾਂ ਨੇ ਤਾਂ ਜਿੱਦਾਂ ਤੁਸੀਂ ਗੱਲ ਕੀਤੀ ਹੈ, 10 ਮਾਰਚ ਨੂੰ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਸੱਦ ਲਈ ਹੈ। ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਦੇ ਨਾਲ ਉਹਨਾਂ ਨੇ ਅਬਜ਼ਰਵਰ ਜਿਨ੍ਹਾਂ ਨੇ ਭਰਤੀ ਕਰਵਾਈ ਹੈ, ਕਰੀ ਹੈ, ਨਿਗਰਾਨ ਹੈ, ਉਹਨਾਂ ਸਾਰਿਆਂ ਨੂੰ ਬੁਲਾ ਲਿਆ ਤੇ ਉਸ ਦਿਨ ਫੈਸਲਾ ਡੈਲੀਗੇਟਾਂ ਦੀ ਚੋਣ ਕਿਵੇਂ ਕਰਨੀ ਹੈ ਤੇ ਅਗਲੇ ਪ੍ਰਧਾਨ ਦੀ ਤਿਆਰੀ। ਸੋ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦੀ ਤਿਆਰੀ ਕਰ ਰਿਹਾ ਕਿ ਨਵਾਂ ਪ੍ਰਧਾਨ ਬਣਾਉਣ ਦੇ ਲਈ ਅਗਲੇ ਦਿਨਾਂ 'ਚ ਪ੍ਰਧਾਨ ਮਿਲ ਜਾਏਗਾ ਸ਼੍ਰੋਮਣੀ ਅਕਾਲੀ ਦਲ ਨੂੰ।
ਜੀ ਜੀ।
ਦੂਜੇ ਪਾਸੇ ਭਰਤੀ ਨੂੰ ਲੈ ਕੇ ਖਿਲਾਰਾ ਪਿਆ ਹੋਇਆ। ਸੋ ਅਕਾਲੀ ਦਲ ਇਸ ਮਾਮਲੇ 'ਚ ਲੈ ਕੇ ਕਿਹਦੀ ਪੰਥਕ ਧਿਰਾਂ ਇਸ ਦੀ ਹਮਾਇਤ ਕਰਨਗੀਆਂ, ਕੌਣ ਕਰੇਗਾ, ਕੀ ਜਿਹੜਾ 5 ਮੈਂਬਰੀ ਕਮੇਟੀ ਕਰ ਰਹੀ ਹੈ, ਸਾਫ਼ ਤੌਰ ਤੇ ਹੈ ਕਿ ਅਕਾਲ ਤਖਤ ਦੇ ਜਥੇਦਾਰ ਵੱਲੋਂ ਉਹਨਾਂ ਨੂੰ ਥਾਪੜਾ ਉਹਨਾਂ ਦੇ ਕਹਿਣ ਤੇ ਹੋ ਰਹੀ ਹੈ, ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਸਵਾਲ ਪੁੱਛੇ ਜਾਂਦੇ ਲੀਡਰਸ਼ਿਪ ਨੂੰ, ਉਹ ਕਹਿੰਦੇ ਜੀ ਸਾਨੂੰ ਕਿਉਂ ਪੁੱਛਦੇ ਆ, ਇਹ ਸਵਾਲ ਜਥੇਦਾਰ ਸਾਹਿਬ ਨੂੰ ਪੁੱਛੋ ਕਿ ਉਹਨਾਂ ਦੇ ਕਹਿਣ ਤੇ ਹੋ ਰਹੀ ਹੈ ਜਿਹੜੀ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ ਭਰਤੀ, ਕਿਹਦੇ ਕਹਿਣ ਤੇ ਕਰ ਰਹੀ ਹੈ। ਸੋ ਸਥਿਤੀ ਇਸ ਕਦਰ ਬਣੀ ਵੀ ਹੈ ਕਿ ਜਵਾਬਦੇਹ ਕੌਣ ਹੋਏਗਾ। ਪਰ ਇਹਦੇ ਨਾਲ ਇਹ ਹੈ ਕਿ ਪੰਥਕ ਧਿਰਾਂ ਲਈ ਇੱਕ ਨਵੀਂ ਵੱਡੀ ਸਮੱਸਿਆ ਪੰਜਾਬ ਦੇ ਅੰਦਰ ਹੈ। ਸਾਰੇ ਕਾਸੇ ਦੇ ਚੱਲਦਿਆਂ akalidal ਨੇ ਤੈਅ ਕਰ ਲਿਆ ਕਿ ਵੀ ਭਰਤੀ ਵੀ ਕਰ ਲਈ ਹੈ, ਅਗਲੇ ਦਿਨਾਂ 'ਚ ਪ੍ਰਧਾਨ ਵੀ ਬਣਾ ਲੈਣਾ ਹੈ ਤੇ ਹੁਣ ਪੰਜ ਮੈਂਬਰੀ ਕਮੇਟੀ ਆਪਣੀ ਭਰਤੀ ਕਰਦੀ ਰਹੇਗੀ। ਕਿ ਉਹ ਜੀ ਭਰਤੀ ਕਿੰਨਾ ਕੁ ਹੁੰਗਾਰਾ ਮਿਲੇਗਾ, ਆਉਣ ਵਾਲੇ ਦਿਨਾਂ ਦੇਖਿਆ ਜਾਏਗਾ। ਪਰ ਇੱਕ ਗੱਲ ਕਹੀ ਜਾ ਸਕਦੀ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੋਂ ਆਦੇਸ਼ ਦੇਣ ਦੇ ਬਾਵਜੂਦ ਵੀ akalidal ਦਾ ਮਾਮਲਾ ਨਿਬੜਨ ਦੀ ਬਜਾਏ ਸਗੋਂ ਬਖੇੜਾ ਹੋਰ ਵੀ ਵਧਦਾ ਨਜ਼ਰ ਆ ਰਿਹਾ ਜੀ।
ਜੀ ਸਿੱਧੂ ਸਾਹਿਬ, ਗੱਲ ਕਰਾਂਗੇ ਪੰਜਾਬ ਦੇ ਇੱਕ ਹੋਰ ਮੁੱਦੇ ਦੀ। ਪੰਜਾਬ ਦੇ ਮੁੱਖ ਮੰਤਰੀ ਸੀਐਮ ਮਾਨ ਨੇ ਜੋ ਉਹ ਨਾ ਬਹੁਤ ਸਖਤ ਲਹਿਜ਼ੇ ਦੇ ਵਿੱਚ ਨਜ਼ਰ ਆ ਰਹੇ ਨੇ। ਪਹਿਲਾਂ ਸਖਤ ਲਹਿਜ਼ਾ ਜਿਹੜਾ ਉਹ ਕਿਸਾਨਾਂ ਦੇ ਖਿਲਾਫ ਵੀ ਰਿਹਾ, ਸਖਤ ਲਹਿਜ਼ਾ ਜਿਹੜਾ ਉਹ ਨਸ਼ਿਆਂ ਵਾਲਿਆਂ ਦੇ ਖਿਲਾਫ ਵੀ ਹੋ ਰਿਹਾ ਹੈ, ਪਰ ਜਿਹੜਾ ਹੁਣ ਸਖਤ ਲਹਿਜ਼ਾ ਹੈ ਉਹ ਤਹਿਸੀਲਦਾਰਾਂ ਦੇ ਖਿਲਾਫ ਹੋਇਆ। ਜਿਸ ਤਰ੍ਹਾਂ ਤਹਿਸੀਲਦਾਰ ਲਗਾਤਾਰ ਵਿਰੋਧ ਕਰ ਰਹੇ ਸਨ, ਸੋ ਇੱਕਦਮ ਐਕਸ਼ਨ ਦੇ ਵਿੱਚ ਆਏ। ਤਹਿਸੀਲਦਾਰਾਂ ਨੂੰ ਪਹਿਲਾਂ ਤਾਂ ਉਹਨਾਂ ਨੂੰ ਹਟਾਤਾ, ਉਹਨੂੰ ਕਹਿੰਦੇ ਜੀ ਤੁਹਾਡੀ ਜਗ੍ਹਾ ਤੇ ਹੋਰ ਬਹੁਤ ਲੋਕ ਨੇ ਕੰਮ ਕਰਨ ਵਾਲੇ, ਅਸੀਂ ਕਰ ਲਾਂਗੇ ਮੈਨੇਜ। ਪਰ ਉਸ ਤੋਂ ਬਾਅਦ ਜੋ ਅੱਜ ਤਬਾਦਲੇ ਹੋਏ ਉਹ ਹੈਰਾਨ ਕਰਨ ਵਾਲੇ ਸੀ, ਕਿਉਂਕਿ 200 ਤੋਂ ਉੱਪਰ ਤਬਾਦਲੇ ਹੋਏ ਨੇ। 58 ਤਹਿਸੀਲਦਾਰ ਤੇ 177 ਨਾਇਬ ਤਹਿਸੀਲਦਾਰ ਨੇ ਜਿਹੜੇ ਉਹ ਬਦਲੇ ਗਏ ਨੇ ਤੇ ਬਦਲਵੀਆਂ ਵੀ ਕਿਸੇ ਨਾਲ ਦੇ ਸ਼ਹਿਰ 'ਚ ਨਹੀਂ ਹੋਈਆਂ, ਬਲਕਿ ਇੱਕ ਦੂਜੇ ਤੋਂ, ਇੱਕ ਕੋਨੇ ਤੋਂ ਦੂਜੇ ਕੋਨੇ ਦੇ ਉੱਪਰ ਚੱਕ ਕੇ ਨੇ ਜਿਹੜੇ ਉਹ ਬਦਲੇ ਗਏ ਨੇ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਜੀ, ਪ੍ਰਭ, ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮੈਂ ਕਹਿਣਾ ਕਿ ਵੀ ਵਾਕਈ ਇੱਕ ਕਹਾਵਤ ਬਣੀ ਹੈ ਕਿ ਬਦਲੀ ਬਦਲੀ ਸੀ ਸਰਕਾਰ ਨਜ਼ਰ ਆਉਂਦੀ ਹੈ ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਐਡਾ ਵੱਡਾ ਫੈਸਲਾ ਲਿਆ। ਮੈਂ ਬੀਇੰਗ ਏ ਜਰਨਲਿਸਟ ਜਿੱਦਾਂ ਦੇਖ ਰਿਹਾ, ਦੇਖੋ ਇਸ ਪੰਜਾਬ 'ਚ ਇੱਕ ਮੁੱਖ ਮੰਤਰੀ ਹੋਏ ਹੈ ਜਿਨ੍ਹਾਂ ਦਾ ਨਾਂ ਸੀ ਪ੍ਰਤਾਪ ਸਿੰਘ ਕੈਰੋਂ। ਪ੍ਰਤਾਪ ਸਿੰਘ ਕੈਰੋਂ ਦਾ ਜ਼ਮਾਨਾ, ਉਹਨਾਂ ਦਾ ਕਾਰਜਕਾਲ, ਕੰਮ ਕਰਨ ਦਾ ਢੰਗ ਤਰੀਕਾ ਉਹ ਤਾਂ ਮੈਂ ਦੇਖਿਆ ਨਹੀਂ, ਪਰ ਸੁਣਿਆ ਉਹਨਾਂ ਬਾਰੇ ਬਹੁਤ। ਉਹਨਾਂ ਬਾਰੇ ਵੀ ਜਦੋਂ ਇਸ ਤਰ੍ਹਾਂ ਦੀਆਂ ਕਹਿੰਦੇ ਹੜਤਾਲਾਂ ਹੁੰਦੀਆਂ ਸੀ, ਬੜਾ ਸਖਤ ਫੈਸਲਾ ਲੈਂਦੇ ਸੀ। ਇੱਕ ਵਾਰੀ ਕਹਿੰਦੇ ਅਧਿਆਪਕਾਂ ਨੇ ਹੜਤਾਲ ਕਰਤੀ ਤੇ ਉਦੋਂ ਇਕੱਠਾ ਪੰਜਾਬ ਸੀ, ਹਰਿਆਣਾ ਤੇ ਪੰਜਾਬ ਜਿਹੜਾ ਹੁਣ ਅਲੱਗ-ਅਲੱਗ ਹੋ ਗਏ, ਇੱਕੋ ਪੰਜਾਬ ਸੀ। ਤਾਂ ਕੈਰੋਂ ਸਾਹਿਬ ਨੇ ਕੀ ਕੀਤਾ, ਜਿਹੜਾ ਕੋਈ ਬਠਿੰਡੇ ਦਾ ਅਧਿਆਪਕ ਸੀ ਜਾਂ ਸੰਗਰੂਰ ਦਾ ਅਧਿਆਪਕ ਸੀ, ਚੱਕ ਕੇ ਉਹਨੂੰ ਰੋਹਤਕ ਬਦਲਤਾ, ਰੋਹਤਕ ਵਾਲੇ ਨੂੰ ਚੱਕ ਕੇ ਬਠਿੰਡੇ ਲਿਆਂਦਾ। ਸੋ ਇਸ ਤਰ੍ਹਾਂ ਦਾ ਅਧਿਆਪਕ ਵਿਚਾਰੇ ਜਿਹੜੇ ਹੈਗੇ ਲੱਭਦੇ ਫਿਰਨਾ, ਜੇ ਕਿਸੇ ਨੇ ਇੱਕ ਦਿਨ ਦੀ ਛੁੱਟੀ ਵੀ ਕਰਨੀ ਹੁੰਦੀ ਹੈ, ਰੋਹਤਕ ਤੋਂ ਸੰਗਰੂਰ ਵਾਲੇ ਅੰਦਾਜ਼ਾ ਲਾਓ ਕਿ ਕਿੰਨਾ, ਉਦੋਂ ਤਾਂ ਬੱਸਾਂ ਤੇ ਆਉਂਦੇ ਸੀ, ਬੱਸਾਂ ਤੇ ਜਾਂਦੇ ਸੀ, ਕਾਰ ਕੂਰ ਵੀ ਕਿਸੇ ਕੋਲ ਘੱਟ ਹੀ ਹੁੰਦੀ ਸੀ। ਇਹੋ ਜਿਹੀ ਸਥਿਤੀ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਦਾ ਅੱਜ ਤੱਕ ਚੇਤੇ ਹੈ ਕਿ ਕਿਸ ਕਦਰ ਉਹਨਾਂ ਨੇ ਅਧਿਆਪਕਾਂ ਨਾਲ ਤੇ ਹੋਰ ਮੁਲਾਜ਼ਮਾਂ ਨਾਲ, ਬਾਅਦ ਦੇ ਵਿੱਚ ਸਮਾਂ ਬਦਲਿਆ, ਹੌਲੀ ਹੌਲੀ ਮੁੜ ਕੇ ਫਿਰ ਆਪਣੀਆਂ ਆਪਣੀਆਂ ਥਾਵਾਂ ਤੇ ਮੁਲਾਜ਼ਮ ਆਉਂਦੇ ਗਏ। ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਜਿੱਦਾਂ ਤੁਸੀਂ ਗੱਲ ਕਰੀ, ਮੈਨੂੰ ਲੱਗਦਾ ਕਿ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਨ੍ਹਾਂ ਨੇ ਵੱਡੀ ਪੱਧਰ ਤੇ ਜਿਹੜੇ ਅਧਿਕਾਰੀ ਕਹਿੰਦੇ ਅਨੁਸ਼ਾਸਨ ਨਹੀਂ ਮੰਨਦੇ, ਉਹਨਾਂ ਦੇ ਖਿਲਾਫ ਐਡਾ ਵੱਡਾ ਫੈਸਲਾ ਲਿਆ। 235 ਦੇ ਕਰੀਬ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਕਾਨੂੰਗੋ ਤੇ ਜਿਹੜੇ ਹੋਰ ਅਧਿਕਾਰੀ ਮਾਲ ਮਹਿਕਮੇ ਨਾਲ ਸੰਬੰਧਿਤ ਹੈ, ਉਹਨਾਂ ਦੇ ਤਬਾਦਲੇ ਕਰ ਦਿੱਤੇ ਹੈ। ਜਿੱਦਾਂ ਤੁਸੀਂ ਕਹਿ ਰਹੇ ਹੋ, ਮੁਹਾਲੀ ਵਾਲੇ ਨੂੰ ਚੱਕ ਕੇ ਗੁਰਦਾਸਪੁਰ, ਫਰੀਦਕੋਟ ਵਾਲੇ ਨੂੰ ਚੱਕ ਕੇ ਮੁਹਾਲੀ, ਮਤਲਬ ਇਸ ਤਰੀਕੇ ਦੇ ਨਾਲ ਤਬਾਦਲੇ ਕੀਤੇ ਹੈ ਕਿ ਜੇ ਕਿਸੇ ਨੇ ਆਪਣਾ ਘਰ ਵੀ ਬਦਲਣਾ ਹੋਵੇ, ਘਰ ਵੀ ਜਾਣਾ ਹੋਵੇਗਾ ਤਾਂ ਇੱਕ ਦਿਨ 'ਚ ਜਾ ਵੀ ਨਹੀਂ ਸਕੇਗਾ। ਇੱਕ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਮਾਲ ਮਹਿਕਮੇ 'ਚ ਸਾਰੀ ਤਰਥੱਲੀ ਮੱਚ ਗਈ ਹੈ, ਉਥਲ ਪੁਥਲ ਹੋ ਗਈ ਹੈ। ਇਹ ਨਹੀਂ ਪਤਾ ਲੱਗ ਰਿਹਾ, ਨਾ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਮੇਰਾ ਤਹਿਸੀਲਦਾਰ ਕੌਣ ਹੈ, ਨਾ ਤਹਿਸੀਲਦਾਰ ਨੂੰ ਪਤਾ ਲੱਗ ਰਿਹਾ ਕਿ ਮੈਂ ਕਿੱਥੇ ਹਾਂ। ਕਈਆਂ ਦੇ ਖਿਲਾਫ ਤਾਂ ਕਾਰਵਾਈ ਵੀ ਹੋਈ ਹੈ, ਪਰ ਸਾਰਿਆਂ ਦੇ ਖਿਲਾਫ ਤਾਂ ਨਹੀਂ। ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋਈ ਹੈ ਤਾਂ ਹੋਈ ਹੈ, ਪਰ ਟ੍ਰਾਂਸਫਰ ਵੱਡੀ ਪੱਧਰ ਤੇ ਕਰ ਦਿੱਤੀ ਗਈ ਹੈ। ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਆਪਣੇ ਢੰਗ ਨਾਲ ਆਪਣੇ ਅਧਿਕਾਰੀਆਂ ਨੂੰ ਕਹਿ ਲਓ, ਆਪਣੇ ਮੁਲਾਜ਼ਮਾਂ ਨੂੰ ਸਬਕ ਸਿਖਾਇਆ, ਜੇ ਕੰਮ ਨਹੀਂ ਕਰੋਗੇ ਤਾਂ ਸਰਕਾਰ ਫਿਰ ਇਹੋ ਜਿਹੀ ਕਾਰਵਾਈ ਵੀ ਕਰਨਾ ਜਾਣਦੀ ਹੈ। ਜੀ।
ਜੀ ਸਿੱਧੂ ਸਾਹਿਬ, ਗੱਲ ਆਪਾਂ ਨਸ਼ੇ ਦੀ ਕਰ ਰਹੇ ਸੀ, ਸਮਾਂ ਥੋੜਾ ਹੈ, ਪਰ ਨਸ਼ੇ ਦੇ ਖਿਲਾਫ ਵੀ ਬੜੀ ਸਖਤੀ ਨਜ਼ਰ ਆ ਰਹੀ ਹੈ, ਬੁਲਡੋਜ਼ਰ ਚਲਾਏ ਜਾ ਰਹੇ ਨੇ, ਸਿੱਧਾ ਯੂਪੀ ਸਰਕਾਰ ਵਾਲਾ ਰੁਖ ਅਪਣਾ ਰਹੀ ਹੈ ਸੀਐਮ ਸਰਕਾਰ, ਕਿਵੇਂ ਮੰਨਦੇ ਹੋ?
ਬਿਲਕੁਲ, ਦੇਖੋ ਆਪਾਂ ਅਲੱਗ-ਅਲੱਗ ਸਰਕਾਰਾਂ ਦਾ ਆਪਣਾ ਆਪਣਾ ਹੁੰਦਾ। ਯੂਪੀ ਦੇ ਉੱਤੇ ਕਈ ਹੋਰ ਮਾਮਲੇ ਵੀ ਹੈ ਜਿਹੜੇ ਧਰਮ ਨਾਲ ਵੀ ਜੁੜੇ ਹੋਏ ਆ, ਜਾਤਾਂ ਨਾਲ ਜੁੜੇ ਹੋਏ ਆ। ਪਰ ਮੁੱਖ ਮੰਤਰੀ ਭਗਵੰਤ ਮਾਨ ਜਿਹੜੀ ਕਾਰਵਾਈ ਕਰ ਰਹੇ ਆ, ਉਹ ਕਹਿੰਦੇ ਇਹ ਤਾਂ ਨਸ਼ਿਆਂ ਦੇ ਖਿਲਾਫ ਜੰਗ ਹੈ, ਯੁੱਧ ਹੈ ਨਸ਼ਿਆਂ ਦੇ ਖਿਲਾਫ। ਸੋ ਨਸ਼ਿਆਂ ਦੇ ਖਿਲਾਫ ਜੰਗ ਹੈ, ਉਹਦੇ 'ਚ ਬੁਲਡੋਜ਼ਰ ਚੱਲ ਰਿਹਾ, ਚਾਹੇ ਉਹ ਅੰਮ੍ਰਿਤਸਰ ਦੀ ਗੱਲ ਹੋਵੇ, ਚਾਹੇ ਫਤਿਹਗੜ੍ਹ ਦੀ ਗੱਲ ਹੋਵੇ, ਜਲੰਧਰ ਦੀ ਗੱਲ ਹੋਵੇ, ਵੱਖ-ਵੱਖ ਥਾਵਾਂ ਤੇ ਨਸ਼ਾ ਤਸਕਰਾਂ ਨੇ, ਜਿਨ੍ਹਾਂ ਨੇ ਆਪਣੀਆਂ ਕੋਠੀਆਂ ਜਾਇਦਾਦਾਂ ਗੈਰ ਕਾਨੂੰਨੀ ਢੰਗ ਨਾਲ ਬਣਾਈਆਂ, ਗੈਰ ਕਾਨੂੰਨੀ ਢੰਗ ਨਾਲ ਪੈਸਾ ਇਕੱਠਾ ਕੀਤਾ, ਉਹਨਾਂ ਤੇ ਬੁਲਡੋਜ਼ਰ ਚੱਲ ਰਿਹਾ। ਇੱਕ ਵੱਡਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ 'ਚ ਕੋਈ ਨਸ਼ਾ ਤਸਕਰ ਇਸ ਤਰੀਕੇ ਨਾਲ ਰਹਿ ਨਹੀਂ ਸਕੇਗਾ, ਕਿਉਂਕਿ ਸਿੱਧੇ ਤੌਰ ਤੇ ਸਰਕਾਰ ਨੇ ਸੁਨੇਹਾ ਦਿੱਤਾ ਕਿ ਜਾਂ ਤਾਂ ਨਸ਼ੇ ਦਾ ਕਾਰੋਬਾਰ ਛੱਡੋ ਤੇ ਨਹੀਂ ਤਾਂ ਪੰਜਾਬ ਛੱਡ ਜਾਓ, ਦੋਨੇ ਧਿਰਾਂ ਇਕੱਠੀਆਂ ਨਹੀਂ ਰਹਿ ਸਕਦੀਆਂ। ਇੱਕ ਗੱਲ ਜ਼ਰੂਰ ਮੈਂ ਇਹਦੇ 'ਚ ਕਹਿਣੀ ਚਾਹਾਂਗਾ, ਦੇਖੋ ਸਰਕਾਰੀ ਤੰਤਰ ਦੇ ਲਿਹਾਜ਼ ਨਾਲ ਬੜੀ ਸਖਤੀ ਕੀਤੀ ਜਾ ਰਹੀ ਹੈ, ਸੁਨੇਹਾ ਵੀ ਦਿੱਤਾ ਜਾ ਰਿਹਾ। ਦੂਜੇ ਪਾਸੇ ਰਾਜਸੀ ਧਿਰਾਂ ਜਿਹੜੀਆਂ ਪੰਜਾਬ ਨਾਲ ਹੀ ਜੁੜੀਆਂ ਹੋਈਆਂ, ਚਾਹੇ congress ਹੈ, akalidal ਹੈ, ਉਹ ਸਿੱਧੇ ਤੌਰ ਤੇ ਇਸ ਕਾਰਵਾਈ ਦੇ ਖਿਲਾਫ ਵੀ ਸਵਾਲ ਉਠਾ ਰਹੀਆਂ। ਨਸ਼ਿਆਂ ਦੇ ਮੁੱਦੇ ਤੇ ਜੇ ਪੰਜਾਬ ਸਮੁੱਚੇ ਤੌਰ ਤੇ ਤਬਾਹ ਹੋ ਰਿਹਾ, ਪੰਜਾਬ ਦੇ ਪਤਾ ਨਹੀਂ ਕਿੰਨੇ ਘਰਾਂ 'ਚ ਨਸ਼ਿਆਂ ਕਾਰਨ ਸੱਥਰ ਵਿਛੇ ਹੋਣਗੇ ਤੇ ਵਿਛ ਰਹੇ ਹੈ।
ਜੀ ਜੀ।
ਸੋ ਘੱਟੋ ਘੱਟ ਮੈਂ ਸਮਝਦਾ ਕਿ ਨਸ਼ਿਆਂ ਦੇ ਖਿਲਾਫ ਕੋਈ ਸੰਜੀਦਗੀ ਨਾਲ ਕਾਰਵਾਈ ਕਰ ਰਹੀ ਹੈ ਸਰਕਾਰ, ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਰਾਜਨੀਤੀ ਦੇ ਹੋਰ ਬਹੁਤ ਸਾਰੇ ਮਾਮਲੇ ਹੈ, ਕਹੇ ਜਾਂਦੇ ਕਿ ਆਗੂਆਂ ਦੇ ਬਦਲੇਖੋਰੀ ਦੀ ਭਾਵਨਾ ਨਾਲ ਗੱਲ ਕੀਤੀ ਤਾਂ ਗੱਲ ਹੋ ਸਕਦੀ ਹੈ, ਕਿਸੇ ਦੀ ਇਲੈਕਸ਼ਨ ਦਾ ਮਾਮਲਾ ਉਹਦੀ ਦਖਲਅੰਦਾਜ਼ੀ ਦੀ ਗੱਲ ਹੋ ਸਕਦੀ ਹੈ, ਪਰ ਨਸ਼ਿਆਂ ਦੇ ਖਿਲਾਫ ਜਿਹੜੀ ਕਾਰਵਾਈ ਹੋ ਰਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਕਿ ਮੈਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਮੇਰੀ ਇੱਕ ਮੁਹਿੰਮ ਹੈ। ਇਹ ਸਹੀ ਹੈ ਕਿ 3 ਸਾਲ ਉਹਨਾਂ ਨੇ ਇਸ ਮਾਮਲੇ ਤੇ ਉਸ ਤਰ੍ਹਾਂ ਦੀ ਕਰੜਾਈ ਨਹੀਂ ਕੀਤੀ ਜਿਵੇਂ ਹੁਣ ਕੀਤੀ ਹੈ। ਵੱਡਾ ਪੰਜਾਬ ਜਿਸ ਤਰੀਕੇ ਨਾਲ ਤਬਾਹੀ ਤਰਾਹ ਤਰਾਹ ਕਰ ਰਿਹਾ ਹੈ, ਇੱਕ ਵੱਡੀ ਮੁਹਿੰਮ ਹੈ। ਪਰ ਇਸ ਮੁਹਿੰਮ ਦਾ ਇੱਕ ਹਿੱਸਾ ਇਹ ਵੀ ਹੈ, ਆਮ ਤੌਰ ਤੇ ਸਰਕਾਰੀ ਤੰਤਰ ਹੁੰਦਾ ਹੈ, ਜਿਹੜਾ ਲੋਕਾਂ ਨੂੰ ਵੀ ਨਾਲ ਜੋੜਨ ਦੀ ਲੋੜ ਆ, ਵੱਖ-ਵੱਖ ਸਮਾਜਿਕ ਜਥੇਬੰਦੀਆਂ, ਚਾਹੇ ਪੰਚਾਇਤਾਂ ਹੈ, ਸਮਾਜਿਕ ਜਥੇਬੰਦੀਆਂ, ਜੇ ਉਹ ਮੁਹਿੰਮ ਛੇੜੀ ਜਾਏ, ਕਿਉਂਕਿ ਜਦ ਤੱਕ ਸਮਾਜਿਕ ਪੱਧਰ ਤੇ ਲੋਕ ਸਾਥ ਨਹੀਂ ਦੇਣਗੇ, ਕੇਵਲ ਸਰਕਾਰੀ ਤੰਤਰ ਨਾਲ ਕੋਈ ਵੀ ਲੜਾਈ ਜਿੱਤੀ ਨਹੀਂ ਜਾ ਸਕਦੀ। ਸੋ ਲੋਕਾਂ ਨੂੰ ਵੀ ਇਸ ਮੁਹਿੰਮ 'ਚ ਨਾਲ ਜੋੜਨ ਦੀ ਲੋੜ ਆ, ਤਾਂ ਸ਼ਾਇਦ ਨਤੀਜੇ ਹੋਰ ਵੀ ਚੰਗੇ ਆਉਣਗੇ। ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ ਪ੍ਰਦਰਸ਼ਨ ਦਾ ਪਹਿਲਾ ਦਿਨ ਸੀ, ਜਿੱਥੇ ਪ੍ਰਦਰਸ਼ਨ ਕਰਨ ਲਈ ਪਹੁੰਚ ਰਹੇ ਸਨ। ਇੱਕ ਦੋ ਜਥੇ ਨੇ ਜਿਹੜੇ ਉਹ ਪਹੁੰਚੇ ਵੀ ਚੰਡੀਗੜ੍ਹ ਦੇ ਸੈਕਟਰ 35 ਤੱਕ, ਪਰ ਹੁਣ ਅੱਗੇ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਉਹ ਚੱਲਦੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।